ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਣੇ? ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸਲਵਾਰ ਦੇ ਉੱਪਰ ਲੈਸ ਨਾਲ design ਬਣਾਵਾਂਗੇ। ਇਹ design ਕੋਈ ਵੀ ਬਣਾ ਸਕਦਾ, ਬਹੁਤ ਹੀ ਆਸਾਨੀ ਨਾਲ ਬਣ ਜਾਂਦਾ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਜਿਸ ਤਰ੍ਹਾਂ ਨੋਰਮਲ ਸਲਵਾਰ ਤੇ ਬੁਕਰਮ ਨੂੰ ਅਟੈਚ ਕਰਦੇ ਹਾਂ, ਪੌਂਚੇ ਨੂੰ ਬਣਾਉਂਦੇ ਹਾਂ, ਬਣਾ ਲੈਣਾ ਹੈ। ਉਸ ਤੋਂ ਬਾਅਦ ਆਪਾਂ ਲਵਾਂਗੇ ਇਸ ਤਰ੍ਹਾਂ ਫਲਾਵਰ ਵਾਲੀ ਲੈਸ। ਇਸ ਨੂੰ ਤੁਸੀਂ ਗਲੂ ਨਾਲ ਪਹਿਲਾਂ ਅਟੈਚ ਕਰ ਸਕਦੇ ਹੋ। ਇੱਥੇ ਨੀਚੇ ਵਾਲੀ ਸਾਈਡ ਮੈਂ ਪੇਸਟਿੰਗ ਪੇਪਰ ਨੂੰ ਅਟੈਚ ਨਹੀਂ ਕੀਤਾ, ਪਰ ਜ਼ਿਆਦਾ ਸਫਾਈ ਲਈ ਤੁਸੀਂ ਨੀਚੇ ਵਾਲੀ ਸਾਈਡ ਪੇਸਟਿੰਗ ਪੇਪਰ ਨੂੰ ਅਟੈਚ ਕਰ ਸਕਦੇ ਆ। ਜਿਵੇਂ ਸਿਲਕ ਦਾ ਫੈਬਰਿਕ ਹੁੰਦਾ ਜਾਂ ਕਰੇਪ ਦਾ ਫੈਬਰਿਕ ਹੁੰਦਾ, ਤੇ ਉਹਦੇ ਨੀਚੇ ਜਿਹੜਾ ਪੇਸਟਿੰਗ ਪੇਪਰ ਅਟੈਚ ਕਰ ਲੈਣਾ ਚਾਹੀਦਾ, ਫਿਰ ਜਿਹੜੀ ਸਫਾਈ ਉਹ ਜ਼ਿਆਦਾ ਆਉਂਦੀ ਆ। ਹੁਣ ਦੇਖੋ, ਆਪਾਂ ਸੈਂਟਰ ਇਸ ਤਰ੍ਹਾਂ ਪਹਿਲਾਂ ਹੀ ਕੱਢਿਆ ਹੋਇਆ ਸੀ, ਚੰਗੀ ਤਰ੍ਹਾਂ ਪ੍ਰੈਸ ਕਰਕੇ ਉੱਥੇ ਲੈਸ ਨੂੰ ਇਸ ਤਰ੍ਹਾਂ ਰੱਖ ਕੇ ਸੈੱਟ ਕਰ ਦੇਵਾਂਗੇ। ਇਹ ਸਾਰੀ ਲੈਸ ਤੇ ਆਪਾਂ ਸਿਲਾਈਆਂ ਲਗਾ ਲਈਆਂ ਆ। ਹੁਣ ਆਪਾਂ 3-3 ਇੰਚ ਛੱਡਦੇ ਹੋਏ ਇਸ ਤਰ੍ਹਾਂ ਸਕੇਲ ਦੀ ਹੈਲਪ ਦੇ ਨਾਲ ਆਪਾਂ ਲਾਈਨਾਂ ਲਗਾ ਲਵਾਂਗੇ। ਲਾਈਨ ਜਿਹੜੀ ਸਾਡੀ ਆ ਸਿੱਧੀ ਹੋਣੀ ਚਾਹੀਦੀ ਹੈ, ਤੇ ਇੱਕ ਜਿਹੜੀ ਸੈਂਟਰ ਵਾਲੀ ਲਾਈਨ ਆ ਉਹ ਸਾਡੀ ਜ਼ਿਆਦਾ ਲੰਬੀ ਆ, ਤੇ ਉਸ ਤੋਂ ਜਿਹੜੀ ਦੂਜੀ ਆ ਉਹ ਥੋੜ੍ਹੀ ਉਸ ਤੋਂ ਛੋਟੀ ਆ, ਫਿਰ ਜਿਹੜੀ ਤੀਜੀ ਆ ਉਹ ਉਸ ਤੋਂ ਛੋਟੀ ਆ। ਇਸ ਤਰ੍ਹਾਂ ਆਪਾਂ ਲਾਈਨਾਂ ਨੂੰ ਲਗਾ ਕੇ ਫਿਰ ਇਹਨਾਂ ਦੇ ਉੱਪਰ ਲੈਸ ਨੂੰ ਇਸ ਤਰ੍ਹਾਂ ਅਟੈਚ ਕਰ ਦੇਵਾਂਗੇ। ਇਹ ਹੁਣ ਮੈਂ ਤੁਹਾਨੂੰ ਦੂਸਰੇ ਪੌਂਚੇ ਤੇ ਰੱਖ ਕੇ ਦੱਸ ਦਿੰਦੀ ਹਾਂ ਕਿਸ ਤਰ੍ਹਾਂ ਆਪਾਂ ਲੈਸ ਨੂੰ ਅਟੈਚ ਕਰਨਾ। ਜੇਕਰ ਸਿੰਪਲੀ ਆਪਾਂ ਪੌਂਚੇ ਤੇ ਹੀ ਲੈਸ ਇਸ ਤਰ੍ਹਾਂ ਲਗਾ ਕੇ ਛੱਡ ਦਿੰਦੇ ਹਾਂ, ਉਹ ਵੀ ਕਾਫੀ ਸੋਹਣੀ ਲੱਗੇਗੀ। ਹੁਣ ਦੇਖੋ, ਸੈਂਟਰ ਦੇ ਵਿੱਚ ਆਪਾਂ ਇਸ ਤਰ੍ਹਾਂ ਸਿੱਧੀ ਲੈ ਜਾਵਾਂਗੇ। ਜੇਕਰ ਤੁਹਾਡਾ ਪਾਰਟੀ ਵੇਅਰ ਸੂਟ ਹੈ ਤੇ ਸਾਰੇ ਫਲਾਵਰਾਂ ਦੇ ਵਿੱਚ ਇੱਕ ਇੱਕ ਮੋਤੀ ਵੀ ਤੁਸੀਂ ਅਟੈਚ ਕਰ ਸਕਦੇ ਹੋ। ਹੁਣ ਬਾਕੀ ਸਾਰਿਆਂ ਤੇ ਵੀ ਆਪਾਂ ਇਸ ਤਰ੍ਹਾਂ ਲੈਸ ਲਗਾਉਣ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਹੁਣ ਲੁੱਕ। ਸੌਖਾ ਜਿਹਾ design ਸੀ, ਕੋਈ ਵੀ ਇਸ ਨੂੰ ਆਸਾਨੀ ਨਾਲ ਬਣਾ ਸਕਦਾ ਜਿਹੜਾ ਹਜੇ ਨਿਊ ਨਿਊ ਸਟਿਚਿੰਗ ਸਿੱਖ ਰਿਹਾ ਹੈ। ਸੋ ਜੇਕਰ ਤੁਹਾਨੂੰ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ ਕਰ ਸਕਦੇ ਹੋ, ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ ਇਸ ਤਰ੍ਹਾਂ ਦੀਆਂ ਹੋਰ ਵੀਡੀਓਸ ਵੇਖਣ ਲਈ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।